ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਭੈਣ ਜੀ ਬੀਬੀ ਨਾਨਕੀ ਜੀ ਦੀ ਸ਼ਾਦੀ ਸੁਲਤਾਨਪੁਰ ਲੋਧੀ ਦੇ ਵਸਨੀਕ ਜੈ ਰਾਮ ਜੀ ਨਾਲ ਰਾਏ ਬੁਲਾਰ ਦੀ ਮਰਜ਼ੀ ਅਨੁਸਾਰ ਬੜੀ ਸੱਜ ਧੱਜ ਨਾਲ ਕੀਤੀ ਗਈ। ਜਦ ਕੁਝ ਦਿਨ ਬੀਬੀ ਨਾਨਕੀ ਜੀ ਨੂੰ ਸੁਲਤਾਨਪੁਰ ਗਿਆਂ ਨੂੰ ਹੋ ਗਏ ਤਾਂ ਮਹਿਤਾ ਕਾਲੂ ਜੀ ਨੇ ਸ਼੍ਰੀ ਨਾਨਕ ਜੀ ਨੂੰ ਆਖਿਆ ਕਿ ਬੇਟਾ, ਸੁਲਤਾਨਪੁਰ ਜਾ ਕੇ ਬੀਬੀ ਜੀ ਨੂੰ ਲੈ ਆਓ। ਅੱਗੋਂ ਗੁਰੂ ਨਾਨਕ ਜੀ ਅੱਖਾਂ ਨੀਵੀਆਂ ਕਰਕੇ ਚੁੱਪ ਕਰ ਰਹੇ, ਕੋਈ ਉੱਤਰ ਨਾ ਦਿੱਤਾ। ਕਾਲੂ ਜੀ ਨੇ ਇਹ ਸਮਝ ਕੇ ਕਿ ਇਹ ਸੁਲਤਾਨਪੁਰ ਜਾਣਾ ਨਹੀਂ ਚਾਹੁੰਦੇ, ਰਾਏ ਬੁਲਾਰ ਨੂੰ ਜਾ ਕੇ ਆਖਿਆ ਕਿ ਨਾਨਕ ਜੀ ਆਪਣੀ ਭੈਣ ਨੂੰ ਲੈਣ ਨਹੀਂ ਜਾਂਦੇ, ਫਿਰ ਤੁਸੀਂ ਆਖੋਗੇ ਕਿ ਇਹਨਾਂ ਨੂੰ ਗੁੱਸੇ ਨਾ ਹੋਇਆ ਕਰ। ਤੁਸੀਂ ਆਪ ਸਿਆਣੇ ਹੋ, ਇਹ ਇਕੱਲਾ ਹੀ ਨਾਨਕੀ ਦਾ ਭਰਾ ਹੈ, ਜੇ ਇਹ ਨਾ ਲੈਣ ਜਾਵੇਗਾ ਤਾਂ ਹੋਰ ਕੌਣ ਜਾਏਗਾ? ਇਸ ਵਾਸਤੇ ਇਸ ਨੂੰ ਆਪਣੇ ਪਾਸ ਸੱਦ ਕੇ ਸਮਝਾਓ ਕਿ ਸੁਲਤਾਨਪੁਰ ਤੋਂ ਭੈਣ ਨੂੰ ਲੈ ਆਵੇ। ਰਾਏ ਬੁਲਾਰ ਨੇ ਕਾਲੂ ਜੀ ਦੀ ਇਹ ਗੱਲ ਸੁਣ ਕੇ ਸ਼੍ਰੀ ਨਾਨਕ ਜੀ ਨੂੰ ਆਪਣਾ ਨੌਕਰ ਭੇਜ ਕੇ ਸੱਦਿਆ ਅਤੇ ਬੜੇ ਪਿਆਰ ਨਾਲ ਆਪਣੇ ਪਾਸ ਬਿਠਾ ਕੇ ਆਖਿਆ ਕਿ ਸੁਲਤਾਨਪੁਰ ਜਾ ਕੇ ਆਪਣੀ ਭੈਣ ਜੀ ਨੂੰ ਇੱਕ ਵਾਰ ਜ਼ਰੂਰ ਲੈ ਆਓ। ਉਪਰੰਤ ਮੇਰਾ ਤਾਂ ਇੱਕ ਹੋਰ ਵਿਚਾਰ ਵੀ ਹੈ ਕਿ ਤੁਸੀਂ ਉੱਥੇ ਭੈਣ ਪਾਸ ਹੀ ਜਾ ਰਹਿਣਾ, ਜਿਸ ਨਾਲ ਇਹ ਮਹਿਤਾ ਕਾਲੂ ਜੀ ਨਾਲ ਖਿੱਚੋਤਾਣੀ ਆਪਣੇ ਆਪ ਹੀ ਮਿਟ ਜਾਏਗੀ। ਰਾਏ ਬੁਲਾਰ ਪਾਸੋਂ ਇਸ ਤਰ੍ਹਾਂ ਪਿਆਰ ਦੇ ਬਚਨ ਸੁਣ ਕੇ ਗੁਰੂ ਨਾਨਕ ਜੀ ਸੁਲਤਾਨਪੁਰ ਜਾਣ ਵਾਸਤੇ ਤਿਆਰ ਹੋ ਪਏ। ਗੁਰੂ ਜੀ ਨੇ ਬਾਲਾ ਜੀ ਨੂੰ ਆਪਣੇ ਨਾਲ ਜਾਣ ਵਾਸਤੇ ਸੁਨੇਹਾ ਭੇਜ ਦਿੱਤਾ। ਬਾਲਾ ਜੀ ਅੱਗਿਓਂ ਉਸ ਹਾਲ ਨੂੰ ਕਿੱਦਾਂ ਬਿਆਨ ਕਰਦੇ ਹਨ ਕਿ ਬਾਲਾ ਜੀ ਕਹਿੰਦੇ ਹਨ, ਮੈਂ ਵੀ ਤਿਆਰ ਹੋ ਕੇ ਮਹਿਤਾ ਕਾਲੂ ਜੀ ਦੇ ਘਰ ਆ ਗਿਆ। ਮਾਤਾ ਤ੍ਰਿਪਤਾ ਜੀ ਤੇ ਪਿਤਾ ਕਾਲੂ ਜੀ ਨੇ ਬੀਬੀ ਨਾਨਕੀ ਜੀ ਨੂੰ ਦੇਣ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਬੰਨ੍ਹ ਦਿੱਤੀਆਂ। ਮੈਂ ਤੇ ਗੁਰੂ ਨਾਨਕ ਜੀ ਦੋਵੇਂ ਜਣੇ ਚੀਜ਼ਾਂ ਲੈ ਕੇ ਤੁਰ ਪਏ। ਤਦੋਂ ਪੱਤਝੜ ਦੀ ਰੁੱਤ ਸੀ ਤੇ ਸਾਰੇ ਬਿਰਖ ਪੱਤਿਆਂ ਤੋਂ ਬਿਨਾਂ ਨੰਗ ਮਨੰਗੇ ਹੀ ਖੜੇ ਸਨ। ਹਾਂ, ਅੰਬਾਂ ਨੂੰ ਬੂਰ ਲੱਗਾ ਹੋਇਆ ਸੀ, ਜਿਸ ਕਰਕੇ ਉਹਨਾਂ ਉੱਤੇ ਤੋਤੇ ਚਿਰ ਚਿਰ ਤੇ ਕੋਇਲਾਂ ਕਊ ਕਊ ਕਰਕੇ ਬੋਲ ਰਹੀਆਂ ਸਨ। ਹੋਰ ਵੀ ਕਈ ਪ੍ਰਕਾਰ ਦੇ ਜਾਨਵਰ ਜੈਸਾ ਕਿ ਪਪੀਹੇ, ਕਾਂ ਅਤੇ ਮੋਰ ਆਦਿਕ ਬੋਲ ਰਹੇ ਸਨ। ਇਸ ਤਰ੍ਹਾਂ ਜਦ ਜੰਗਲ ਦਾ ਰਸਤਾ ਲੰਘ ਗਿਆ ਤਾਂ ਅੱਗੇ ਅਸਾਂ ਮੰਗਲ ਹੁੰਦਾ ਡਿੱਠਾ, ਜਿੱਥੇ ਨਰ ਨਾਰੀ ਬਸੰਤ ਦੇ ਗੀਤ ਗਾਉਂਦੇ, ਨੱਚਦੇ ਟੱਪਦੇ ਤੇ ਤਾਲੀਆਂ ਵਜਾਉਂਦੇ ਹੋਏ ਇੱਕ ਦੂਜੇ ਉੱਤੇ ਰੰਗ ਦੀਆਂ ਪਿਚਕਾਰੀਆਂ ਚਲਾਉਂਦੇ ਸਨ। ਅਸੀਂ ਰੰਗ ਬਰੰਗੇ ਜੰਗਲ ਤੇ ਮੰਗਲ ਵੇਖਦੇ ਹੋਏ ਸੁਲਤਾਨਪੁਰ ਬੀਬੀ ਜੀ ਦੇ ਘਰ ਪਹੁੰਚ ਗਏ। ਇੱਕ ਦਿਨ ਸੁਲਤਾਨਪੁਰ ਠਹਿਰ ਕੇ ਜਦ ਅਸਾਂ ਤੁਰਨ ਵਾਸਤੇ ਆਗਿਆ ਮੰਗੀ ਤਾਂ ਜੈ ਰਾਮ ਜੀ ਨੇ ਆਖਿਆ ਕਿ ਤੁਸੀਂ ਮੇਰੇ ਪਾਸ ਹੀ ਕੁਝ ਦਿਨ ਹੋਰ ਠਹਿਰੋ, ਜਿਵੇਂ ਆਖੋਗੇ ਤਿਵੇਂ ਹੀ ਤੁਹਾਡੀ ਸੇਵਾ ਕਰਾਂਗੇ। ਤੁਸੀਂ ਸੰਤ ਰੂਪ ਹੋ, ਤੁਹਾਡਾ ਦਰਸ਼ਨ ਕਰਕੇ ਪਾਪ ਨਸ਼ਟ ਹੋ ਜਾਂਦੇ ਹਨ। ਪਰ ਜੈ ਰਾਮ ਦੇ ਪਿਤਾ ਪਰਮਾਨੰਦ ਨੇ ਜਦ ਇਹ ਗੱਲ ਸੁਣੀ ਤਾਂ ਉਸਨੇ ਆਖਿਆ ਕਿ ਹੁਣ ਇਹ ਭੈਣ ਨੂੰ ਲੈਣ ਆਏ ਹਨ, ਇਹਨਾਂ ਨੂੰ ਵਿਦਾ ਕਰ ਦਿਓ, ਇਹਨਾਂ ਦਾ ਵਾਪਸ ਜਾਣਾ ਹੀ ਬਣਦਾ ਹੈ, ਪਰ ਫੇਰ ਜਦ ਇੱਥੇ ਆਉਣਗੇ ਤਦੋਂ ਭਾਵੇਂ ਇੱਥੇ ਹੀ ਰੱਖ ਲੈਣਾ। ਇਸ ਤਰ੍ਹਾਂ ਦੀ ਵਿਚਾਰ ਕਰਕੇ ਸਾਨੂੰ ਤਿੰਨਾਂ ਨੂੰ ਪਰਮਾਨੰਦ ਜੀ ਨੇ ਵਿਦਾ ਕਰ ਦਿੱਤਾ ਅਤੇ ਅਸੀਂ ਤਲਵੰਡੀ ਆ ਗਏ। ਮਾਤਾ ਤ੍ਰਿਪਤਾ ਜੀ, ਮਹਿਤਾ ਕਾਲੂ ਜੀ ਸਾਨੂੰ ਵੇਖ ਕੇ ਬੜੇ ਪ੍ਰਸੰਨ ਹੋਏ ਅਤੇ ਬੀਬੀ ਨਾਨਕੀ ਜੀ ਨੂੰ ਬੜਾ ਪਿਆਰ ਤੇ ਲਾਡ ਕਰਕੇ ਸੁੱਖ ਸਾਂਦ ਪੁੱਛ ਕੇ ਸਾਡੀ ਖਾਣ ਪਾਣ ਨਾਲ ਬੜੀ ਖਾਤਰ ਕੀਤੀ। ਗੁਰੂ ਨਾਨਕ ਜੀ ਪਹਿਲਾਂ ਵਾਂਗੂ ਹੀ ਉਦਾਸ ਉਦਾਸ ਆਪਣਾ ਸਮਾਂ ਬਤੀਤ ਕਰਨ ਲੱਗੇ। ਕੁਝ ਸਮੇਂ ਉਪਰੰਤ ਜੈ ਰਾਮ ਜੀ ਨਾਨਕੀ ਜੀ ਨੂੰ ਲੈਣ ਵਾਸਤੇ ਤਲਵੰਡੀ ਆ ਗਏ। ਜਦ ਰਾਏ ਬੁਲਾਰ ਨੂੰ ਪਤਾ ਲੱਗਾ ਕਿ ਜੈ ਰਾਮ ਨਾਨਕੀ ਜੀ ਨੂੰ ਲੈਣ ਆਇਆ ਹੈ, ਤਾਂ ਉਸਨੇ ਜੈ ਰਾਮ ਜੀ ਨੂੰ ਆਪਣੇ ਪਾਸ ਸੱਦ ਕੇ ਬੜੇ ਆਦਰ ਨਾਲ ਸੁੱਖ ਸਾਂਦ ਪੁੱਛ ਕੇ ਆਖਿਆ ਕਿ ਨਾਨਕ ਜੀ ਨੂੰ ਤੁਸੀਂ ਆਪਣੇ ਪਾਸ ਲੈ ਜਾਓ, ਪਰਮੇਸ਼ਰ ਦਾ ਰੂਪ ਹਨ ਔਰ ਕਾਲੂ ਇਹਨਾਂ ਨਾਲ ਸਦਾ ਹੀ ਲੜਾਈ ਝਗੜਾ ਰੱਖਦੇ ਹਨ, ਇਸ ਨੂੰ ਇਹਨਾਂ ਦੀ ਮਹਿਮਾ ਦੀ ਪਰਖ ਨਹੀਂ ਹੈ। ਮੇਰਾ ਕਿਹਾ ਮੰਨ ਕੇ ਤੁਸੀਂ ਇਹਨਾਂ ਨੂੰ ਆਪਣੇ ਨਾਲ ਹੀ ਸੁਲਤਾਨਪੁਰ ਲੈ ਜਾਓ ਅਤੇ ਉੱਥੇ ਕੋਈ ਚੰਗਾ ਘਰ ਵੇਖ ਕੇ ਇਹਨਾਂ ਦਾ ਵਿਆਹ ਕਰ ਦੇਣਾ। ਜੈ ਰਾਮ ਨੇ ਰਾਏ ਬੁਲਾਰ ਦੀ ਇਹ ਗੱਲ ਸੁਣ ਕੇ ਬੜੇ ਖੁਸ਼ ਹੋ ਕੇ ਆਖਿਆ, ਰਾਏ ਜੀ, ਮੈਂ ਆਪਣੇ ਵੱਡੇ ਭਾਗ ਸਮਝਾਂਗਾ ਜੇ ਇਹ ਜਿਨ੍ਹਾਂ ਦੀ ਤੁਸੀਂ ਉਪਮਾ ਕਰ ਰਹੇ ਹੋ ਮੇਰੇ ਘਰ ਚੱਲਣ ਅਤੇ ਮੈਨੂੰ ਕਿਰਤਾਰਥ ਕਰਨ। ਮੈਨੂੰ ਇਹਨਾਂ ਦੀ ਆਗਿਆ ਦਾ ਮਨ ਧਨ ਤੇ ਧਨ ਕਰਕੇ ਪਾਲਣਾ ਕਰਾਂਗਾ। ਇਸ ਪ੍ਰਕਾਰ ਦੇ ਬਚਨ ਬਿਲਾਸ ਕਰਕੇ ਜੈ ਰਾਮ ਜੀ ਰਾਏ ਬੁਲਾਰ ਨੂੰ ਨਮਸਕਾਰ ਕਰਕੇ ਘਰ ਆ ਗਏ। ਦੂਸਰੇ ਦਿਨ ਹੀ ਆਪਣੇ ਸੱਸ ਸਹੁਰੇ ਤੋਂ ਵਿਦਾ ਲੈ ਕੇ ਜੈ ਰਾਮ ਜੀ ਸ਼੍ਰੀ ਨਾਨਕੀ ਜੀ ਨੂੰ ਨਾਲ ਲੈ ਕੇ ਸੁਲਤਾਨਪੁਰ ਨੂੰ ਚਲੇ ਗਏ। ਇਸ ਸਮੇਂ ਤਲਵੰਡੀ ਤੋਂ ਬਾਹਰ ਇੱਕ ਸਾਧੂ ਆਣ ਬੈਠਾ, ਜਿਸ ਪਾਸ ਇੱਕ ਦਿਨ ਸਤਿਗੁਰੂ ਨਾਨਕ ਜੀ ਵੀ ਕਰਤਾਰ ਕਰਤਾਰ ਕਰਕੇ ਜਾ ਬੈਠੇ। ਸਾਧੂ ਨੇ ਪੁੱਛਿਆ, ਤੁਹਾਡਾ ਨਾਮ, ਜਾਤ, ਵਰਨ ਅਤੇ ਰੀਤ ਕੀ ਹੈ? ਗੁਰੂ ਜੀ ਨੇ ਕਿਹਾ, ਸਾਡਾ ਨਾਮ ਨਾਨਕ ਹੈ, ਸਰੀਰ ਦਾ ਭੇਖ ਨਿਰੰਕਾਰੀ ਹੈ, ਜਾਤ ਖੱਤਰੀ ਅਤੇ ਗੋਤ ਬੇਦੀ ਹੈ। ਸਾਧੂ ਨੇ ਕਿਹਾ, ਤੁਸੀਂ ਆਪੇ ਨਿਰੰਕਾਰੀ ਹੋ ਗਏ ਹੋ, ਇਸ ਦਾ ਸਬੂਤ ਕੀ ਹੈ ਕਿ ਤੁਸੀਂ ਨਿਰੰਕਾਰੀ ਹੋ? ਗੁਰੂ ਜੀ ਨੇ ਕਿਹਾ, ਸੰਤ ਜੀ, ਤੁਸੀਂ ਤਾਂ ਆਪ ਸ਼ੁਭ ਮਤਵਾਲੇ ਸੰਤ ਰੂਪ ਹੋ, ਤੁਸੀਂ ਨਿਰੰਕਾਰ ਦਾ ਭੇਦ ਨਹੀਂ ਪਛਾਣਦੇ। ਇਹ ਬਚਨ ਕਰਕੇ ਗੁਰੂ ਜੀ ਨੇ ਆਪਣੇ ਹੱਥ ਤੋਂ ਸੋਨੇ ਦੀ ਮੁੰਦਰੀ ਉਤਾਰ ਕੇ ਇੱਕ ਆਪਣੀ ਗੜਵੀ ਸੰਤ ਦੇ ਭੇਟਾ ਕਰ ਦਿੱਤੀ। ਸੰਤ ਨੇ ਕਿਹਾ, ਇਹ ਤੇਰੀ ਭੇਟਾ ਸਾਨੂੰ ਪਹੁੰਚ ਗਈ ਹੈ, ਇਹ ਲੈ ਕੇ ਆਪਣੇ ਘਰ ਚਲਿਆ ਜਾ, ਸਾਨੂੰ ਇਹਨਾਂ ਚੀਜ਼ਾਂ ਨਾਲ ਕੋਈ ਵਾਸਤਾ ਨਹੀਂ ਹੈ। ਗੁਰੂ ਜੀ ਨੇ ਕਿਹਾ, ਸੰਤ ਜੀ, ਇੱਕ ਵਾਰ ਤੁਹਾਨੂੰ ਭੇਟਾ ਕਰਕੇ ਫਿਰ ਮੈਂ ਵਾਪਸ ਲੈ ਲਵਾਂ, ਇਹ ਮੇਰਾ ਕਿਹੜਾ ਧਰਮ ਹੈ? ਸੰਤ ਨੇ ਪ੍ਰਸੰਨ ਹੋ ਕੇ ਕਿਹਾ, ਇਉਂ ਜਾਪਦਾ ਹੈ ਕਿ ਤੁਸੀਂ ਕਰਤਾਰ ਰੂਪ ਹੋ ਕੇ ਆਪਣਾ ਆਪ ਗੁਪਤ ਰੱਖਿਆ ਹੋਇਆ ਹੈ। ਉਪਰੰਤ ਸੰਤ ਅੱਗੇ ਨੂੰ ਚਲਿਆ ਗਿਆ ਤੇ ਗੁਰੂ ਆਪਣੇ ਘਰ ਨੂੰ ਆ ਗਏ।
ਜਦ ਮਹਿਤਾ ਕਾਲੂ ਜੀ ਨੇ ਆਪ ਜੀ ਨੂੰ ਵੇਖਿਆ ਤਾਂ ਬੜੇ ਗੁੱਸੇ ਨਾਲ ਪੁੱਛਿਆ ਕਿ ਤੇਰੇ ਹੱਥ ਦੀ ਮੁੰਦਰੀ ਅਤੇ ਗੜਵੀ ਕਿੱਥੇ ਹੈ? ਸੱਚ ਦੱਸ, ਨਹੀਂ ਤਾਂ ਬਹੁਤ ਬੁਰੀ ਗਤ ਕਰਾਂਗਾ। ਤੂੰ ਤਾਂ ਮੇਰਾ ਘਰ ਉਜਾੜ ਦਿੱਤਾ ਹੈ। ਆਪਣੀ ਕਮਾਈ ਕਰਕੇ ਮੈਨੂੰ ਦੇਣ ਦੀ ਥਾਂ ਤੂੰ ਮੇਰੀਆਂ ਇਕੱਠੀਆਂ ਕੀਤੀਆਂ ਹੋਈਆਂ ਚਾਰ ਕੌਡੀਆਂ ਵੀ ਰੋੜ੍ਹੀ ਜਾਂਦਾ ਹੈ। ਤੂੰ ਕੋਈ ਦੁੱਖਾਂ ਦੀ ਖਾਨ ਮੇਰੇ ਘਰ ਆ ਗਿਆ ਹੈ। ਇਉਂ ਗੁੱਸੇ ਦਾ ਭਰਿਆ ਪੀਤਾ ਮਹਿਤਾ ਕਾਲੂ ਰਾਏ ਬੁਲਾਰ ਪਾਸ ਗਿਆ ਅਤੇ ਮੁੰਦਰੀ ਤੇ ਗੜਵੀ ਗਵਾ ਆਉਣ ਦੀ ਗੁਰੂ ਨਾਨਕ ਜੀ ਦੀ ਸਾਰੀ ਗੱਲ ਦੱਸੀ ਅਤੇ ਆਖਿਆ ਕਿ ਜੇ ਇਸ ਨੂੰ ਪੁੱਛਿਆ ਹੈ ਕਿ ਗੜਵੀ ਤੇ ਮੁੰਦਰੀ ਕਿੱਥੇ ਹਨ ਤਾਂ ਅੱਗਿਓਂ ਚੁੱਪ ਕਰ ਰਹਿੰਦਾ ਹੈ। ਇਸ ਦੀ ਫਕੀਰਾਂ ਨਾਲ ਹੀ ਗੱਲਬਾਤ ਰਹਿੰਦੀ ਹੈ, ਇਹਨਾਂ ਨੂੰ ਹੀ ਚੀਜ਼ਾਂ ਦੇ ਆਉਂਦਾ ਹੈ, ਫਿਰ ਜਦ ਪੁੱਛਣਾ ਕਰੀਏ ਤਾਂ ਦੱਸਦਾ ਨਹੀਂ, ਗੂੰਗਾ ਬੋਲਾ ਹੋ ਜਾਂਦਾ ਹੈ। ਜਦ ਮਹਿਤਾ ਕਾਲੂ ਜੀ ਨੇ ਇਸ ਤਰ੍ਹਾਂ ਬਹੁਤ ਕਲਪਨਾ ਕੀਤੀ ਤਾਂ ਰਾਏ ਬੁਲਾਰ ਨੇ ਕਿਹਾ, ਮਹਿਤਾ ਕਾਲੂ, ਇਹ ਰੋਜ਼ ਦੀ ਕਲਪਨਾ ਚੰਗੀ ਨਹੀਂ ਹੁੰਦੀ। ਮੇਰਾ ਕਿਹਾ ਮੰਨ ਕੇ ਨਾਨਕ ਜੀ ਨੂੰ ਜੈ ਰਾਮ ਪਾਸ ਸੁਲਤਾਨਪੁਰ ਭੇਜ ਦਿਓ। ਉਪਰੰਤ ਰਾਏ ਬੁਲਾਰ ਨੇ ਆਪਣਾ ਆਦਮੀ ਭੇਜ ਕੇ ਸਤਿਗੁਰੂ ਨਾਨਕ ਦੇਵ ਜੀ ਨੂੰ ਬੁਲਾ ਕੇ ਬੜੇ ਆਦਰ ਨਾਲ ਆਖਿਆ ਕਿ ਤੁਹਾਨੂੰ ਇੱਕ ਚਿੱਠੀ ਲਿਖ ਦਿੰਦਾ ਹਾਂ, ਤੁਸੀਂ ਸੁਲਤਾਨਪੁਰ ਜੈ ਰਾਮ ਪਾਸ ਚੱਲੋ, ਉੱਥੇ ਤੁਸੀਂ ਸੁਖੀ ਰਹੋਗੇ, ਇੱਥੇ ਮਹਿਤਾ ਤੁਹਾਡੇ ਨਾਲ ਰੋਜ਼ ਝਗੜਾ ਪਾਈ ਰੱਖਦਾ ਹੈ। ਇਹ ਗੱਲ ਆਖ ਕੇ ਰਾਏ ਬੁਲਾਰ ਨੇ ਜੈ ਰਾਮ ਜੀ ਨੂੰ ਚਿੱਠੀ ਲਿਖੀ ਕਿ ਮੈਂ ਸ਼੍ਰੀ ਨਾਨਕ ਜੀ ਨੂੰ ਤੁਹਾਡੇ ਪਾਸ ਭੇਜ ਰਿਹਾ ਹਾਂ। ਇਹ ਚਿੱਠੀ ਲੈ ਕੇ ਗੁਰੂ ਜੀ ਨੇ ਮੈਨੂੰ ਵੀ ਆਪਣੇ ਨਾਲ ਜਾਣ ਵਾਸਤੇ ਤਿਆਰ ਕਰ ਲਿਆ। ਜਦ ਅਸੀਂ ਦੋਵੇਂ, ਜਾਣੀ ਕਿ ਮੈਂ, ਭਾਈ ਬਾਲਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਤੁਰਨ ਲੱਗੇ ਤਾਂ ਮਾਤਾ ਤ੍ਰਿਪਤਾ ਜੀ ਨੇ ਗੁਰੂ ਨਾਨਕ ਜੀ ਨੂੰ ਛਾਤੀ ਨਾਲ ਲਾ ਕੇ ਪਿਆਰ ਕੀਤਾ ਅਤੇ ਅੱਖਾਂ ਭਰ ਕੇ ਰੋਣ ਲੱਗ ਪਈ। ਗੁਰੂ ਜੀ ਨੇ ਮਾਤਾ ਜੀ ਨੂੰ ਕੋਈ ਉੱਤਰ ਨਾ ਦਿੱਤਾ ਅਤੇ ਨਮਸਕਾਰ ਕਰਕੇ ਫਿਰ ਪਿਤਾ ਜੀ ਨੂੰ ਹੱਥ ਜੋੜ ਕੇ ਬੰਦਨਾ ਕੀਤੀ। ਉਪਰੰਤ ਆਪਣੇ ਨਾਲ ਖੇਡਣ ਵਾਲੇ ਬਾਲਕਾਂ ਨੂੰ ਮਿਲ ਕੇ ਮੈਨੂੰ ਨਾਲ ਲੈ ਕੇ ਆਪਣੇ ਰਸਤੇ ਚੱਲ ਪਏ। ਗੁਰੂ ਜੀ ਜਦ ਥੋੜ੍ਹਾ ਥੋੜ੍ਹਾ ਪੰਧ ਕਰਕੇ ਅਸੀਂ ਤਲਵੰਡੀ ਜੈ ਰਾਮ ਜੀ ਦੇ ਘਰ ਪਹੁੰਚ ਗਏ ਤਾਂ ਬੀਬੀ ਨਾਨਕੀ ਜੀ ਆਪਣੇ ਵੀਰ ਨੂੰ ਵੇਖ ਕੇ ਦੌੜ ਕੇ ਆਈ ਅਤੇ ਚਰਨਾਂ ਤੇ ਸੀਸ ਰੱਖ ਕੇ ਮੱਥਾ ਟੇਕਿਆ। ਸਤਿਗੁਰੂ ਜੀ ਨੇ ਕਿਹਾ, ਭੈਣ ਜੀ, ਤੁਸਾਂ ਇਹ ਉਲਟਾ ਕੰਮ ਕਿਉਂ ਕੀਤਾ ਹੈ? ਤੁਸੀਂ ਮੇਰੇ ਵੱਡੇ ਭੈਣ ਜੀ ਹੋ, ਤੁਹਾਨੂੰ ਮੱਥਾ ਟੇਕਣਾ ਮੇਰਾ ਹੱਕ ਬਣਦਾ ਹੈ। ਬੀਬੀ ਜੀ ਨੇ ਆਖਿਆ, ਮੈਂ ਤੁਹਾਨੂੰ ਆਪਣਾ ਛੋਟਾ ਵੀਰ ਨਹੀਂ ਸਮਝਦੀ, ਮੈਂ ਤੁਹਾਨੂੰ ਪਰਮੇਸ਼ਰ ਕਰਕੇ ਵੇਖਦੀ ਹਾਂ। ਤੁਸੀਂ ਜਗਤ ਉਧਾਰ ਵਾਸਤੇ ਆਪਣੀ ਇੱਛਾ ਅਨੁਸਾਰ ਸਰੀਰ ਧਾਰਨ ਕੀਤਾ ਹੈ। ਮੈਨੂੰ ਇਹੀ ਬਖਸ਼ਿਸ਼ ਕਰੋ, ਮੈਂ ਤੁਹਾਨੂੰ ਸਦਾ ਇਸ ਤਰ੍ਹਾਂ ਹੀ ਵੇਖਦੀ ਰਹਾਂ। ਇਤਨੇ ਨੂੰ ਜੈ ਰਾਮ ਜੀ ਵੀ ਬਾਹਰੋਂ ਆ ਗਏ। ਸਤਿਗੁਰ ਜੀ ਨੇ ਉਹਨਾਂ ਨੂੰ ਉੱਠ ਕੇ ਨਮਸਕਾਰ ਕੀਤੀ। ਜੈ ਰਾਮ ਜੀ ਨੇ ਕਿਹਾ, ਮੈਨੂੰ ਤੁਹਾਡੀ ਬੜੇ ਚਿਰ ਤੋਂ ਉਡੀਕ ਸੀ, ਤੁਸਾਂ ਅੱਜ ਆਣ ਕੇ ਮੈਨੂੰ ਕਿਤਾਰਥ ਕੀਤਾ ਹੈ। ਜੋ ਤੁਹਾਡੀ ਇੱਛਾ ਹੋਵੇ ਪਹਿਨੋ ਤੇ ਖਾਵੋ, ਇੱਛਾ ਨਾਲ ਬੈਠੋ ਤੇ ਉੱਠੋ, ਇਹ ਘਰ-ਬਾਰ ਸਭ ਤੁਹਾਡਾ ਹੈ। ਸਤ ਸੰਗਤ ਕਰੋ ਅਤੇ ਭਜਨ ਕਰੋ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਭੈਣ ਜੀ ਬੀਬੀ ਨਾਨਕੀ ਦੇ ਘਰ ਰਹਿਣ ਲਈ ਆਏ ਸਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।